ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਵੀ ਆਪਾਂ ਨੇ ਕੜੀ ਕਿਸ ਤਰ੍ਹਾਂ ਬਣਾਉਣੀ, ਉਹ ਵੀ ਸਿੰਪਲ ਜਿਹੇ ਤਰੀਕੇ ਨਾਲ ਤੇ ਘੱਟ ਮਸਾਲਿਆਂ ਵਾਲੀ ਕੜੀ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਪਹਿਲਾਂ ਆਪਾਂ ਨੇ ਇਸ ਤਰ੍ਹਾਂ ਬੇਸਣ ਆ ਜਿਹੜਾ ਉਹਨੂੰ ਛਾਣ ਲਿਆ। ਇੱਧਰਲੀ ਸਾਈਡ ਆਪਾਂ ਨੇ ਤੜਕਣੀ ਰੱਖ ਦਿੱਤੀ ਆ ਗਰਮ ਹੋਣੀ ਤੇ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਸਰੋਂ ਦਾ। ਅੱਧੀ ਨਾਲੋਂ ਵੱਧ ਆਪਾਂ ਦੇਖ ਸਕਦੇ ਹੋ ਤੁਸੀਂ ਸਰੋਂ ਦੇ ਤੇਲ ਦੀ ਕੜਛੀ ਪਾਵਾਂਗੇ। ਇਹ ਤੇਲ ਆਪਣਾ ਕਾੜਿਆ ਹੋਇਆ ਪਹਿਲਾਂ, ਪਰ ਆਪਾਂ ਥੋੜਾ ਜਿਹਾ ਇਹਨੂੰ ਗਰਮ ਹੋਣ ਦੇਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬੇਸਣ ਆਪਾਂ ਨੇ ਕਿੰਨਾ ਪਾਉਣਾ। ਅੱਠ ਜਾਣਿਆਂ ਦੇ ਲਈ ਆਪਾਂ ਨੇ ਜੇ ਬਣਾਉਣੀ ਹੈ ਹਨਾ ਕੜੀ, ਤਾਂ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਆਪਾਂ ਨੇ ਮੁੱਠੀਆਂ ਨਾਲ ਮਿਣ ਲਿਆ। ਤਿੰਨ ਮੁੱਠੀਆਂ ਆਪਾਂ ਪਾਵਾਂਗੇ ਬੇਸਣ ਦੀਆਂ। ਸਿਰਫ ਉਂਗਲਾਂ ਉਂਗਲਾਂ ਦੇ ਨਾਲ ਹੀ ਆਪਾਂ ਨੇ ਨਾ ਪਾ ਲੈਣਾ ਇਹ, ਅਸੀਂ ਤਾਂ ਇਸ ਹਿਸਾਬ ਨਾਲ ਹੀ ਪਾ ਲੈਣੇ ਹੁੰਨੇ ਆਂਗੇ। ਇੱਕ ਕੌਲੀ ਆਪਾਂ ਦਹੀਂ ਦੀ ਪਾਵਾਂਗੇ, ਇੱਕ ਕੌਲੀ ਆਪਾਂ ਹੋਰ ਪਾਵਾਂਗੇ ਜੇ ਵਧੀਆ ਖੱਟੀ ਜੀ ਬਣਾਉਣੀ ਹੋਵੇ ਤੇ ਤੁਸੀਂ ਇਹਦੀ ਜਗ੍ਹਾ ਤੇ ਲੱਸੀ ਵੀ ਪਾ ਸਕਦੇ ਹੋ ਜੇ ਘਰ ਦੀ ਰਿੜਕੀ ਹੋਈ ਤੁਹਾਡੇ ਕੋਲ ਲੱਸੀ ਹੈ। ਹਾਂਜੀ ਦੋਸਤੋ, ਇਹਨੂੰ ਹੁਣ ਆਪਾਂ ਨਾ ਪਾਣੀ ਪਾ ਕੇ ਰਿੜਕਾਂਗੇ ਥੋੜਾ ਜਿਹਾ ਤੇ ਹੈ ਨਾ ਇੱਧਰਲੀ ਸਾਈਡ ਆਪਾਂ ਪਿਆਜ਼ ਪਾ ਦਿੰਨੇ ਆਂਗੇ। ਪਿਆਜ਼ ਆਪਾਂ ਨੇ ਲੰਬੇ ਲੰਬੇ ਕੱਟ ਕਰੇ ਹੋਏ ਸੀ। ਹਾਂਜੀ ਦੋਸਤੋ, ਇਸ ਤਰ੍ਹਾਂ ਨਾ ਪਹਿਲਾਂ ਆਪਾਂ ਨੇ ਬੇਸਣ ਤੇ ਦਹੀਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ, ਘੋਲ ਤਿਆਰ ਕਰ ਲੈਣਾ ਇੱਕ ਆਪਾਂ ਨੇ। ਦੇਖ ਸਕਦੇ ਹੋ ਤੁਸੀਂ ਇਹਦੇ ਵਿੱਚ ਗੱਠਾਂ ਜਿਹੀਆਂ ਨੇ ਜਿਹੜੀਆਂ ਉਹ ਨਹੀਂ ਰਹਿਣੀਆਂ ਚਾਹੀਦੀਆਂ। ਹੁਣ ਆਪਾਂ ਪਾਣੀ ਪਾਵਾਂਗੇ। ਬਹੁਤ ਹੀ ਟੇਸਟੀ ਕੜੀ ਇਸ ਤਰ੍ਹਾਂ ਬਣ ਕੇ ਤਿਆਰ ਹੁੰਦੀ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਆਪਾਂ ਨਾ ਪਿਆਜ਼ ਲਾਲ ਹੋਇਆਂ ਤੋਂ ਬਾਅਦ ਫਿਰ ਆਲੂ ਪਾਵਾਂਗੇ ਨਾ, ਤਾਂ ਜਿਹੜੇ ਪਿਆਜ਼ ਨੇ ਉਹ ਹੋਰ ਜ਼ਿਆਦਾ ਮੱਚ ਜੇ ਜਾਂਦੇ ਨੇ, ਇਸ ਕਰਕੇ ਆਪਾਂ ਪਹਿਲਾਂ ਹੀ ਪਾ ਦਾਂਗੇ ਤਾਂ ਦੋਨਾਂ ਨੂੰ ਹੀ ਸੇਕ ਆ ਜਿਹੜਾ ਚੰਗੀ ਤਰ੍ਹਾਂ ਲੱਗ ਜਾਊਗਾ ਤੇ ਆਲੂ ਨੇ ਜਿਹੜੇ ਉਹ ਵੀ ਨਾਲ ਦੀ ਨਾਲ ਬਣ ਜਾਣਗੇ। ਹੁਣ ਆਪਾਂ ਇੱਕ ਚਮਚਾ ਜੀਰੇ ਦਾ ਪਾਵਾਂਗੇ।
ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਦੋਸਤੋ, ਹੁਣ ਆਪਾਂ ਨੂਣ ਮਿਰਚ ਤਿਆਰ ਕਰਾਂਗੇ। ਇੱਧਰ ਦੋ ਚਮਚ ਆਪਾਂ ਨੇ ਨਮਕ ਦੇ ਪਾਏ ਨੇਗੇ, ਜਿਹੜਾ ਆਪਣੇ ਕੋਲੇ ਨੂਣਦਾਨੀ ਦੇ ਵਿੱਚ ਹੁੰਦਾ। ਤੇ ਇੱਧਰ ਆਪਾਂ ਨੇ ਕੁੰਡੀ ਸੋਟੇ ਨਾਲ ਕੁੱਟ ਕੇ ਨਾ ਹਰੀਆਂ ਮਿਰਚਾਂ ਰੱਖੀਆਂ ਹੋਈਆਂ ਨੇ। ਵੱਡਾ ਇੱਕ ਚਮਚ ਆਪਾਂ ਹਰੀਆਂ ਮਿਰਚਾਂ ਦਾ ਪਾਵਾਂਗੇ। ਹਲਦੀ ਪਾਵਾਂਗੇ, ਜਿਹੜਾ ਨੂਣਦਾਨੀ ਦੇ ਵਿੱਚ ਚਮਚਾ ਹੁੰਦਾ ਛੋਟਾ, ਉਹ ਆਪਾਂ ਪਾਵਾਂਗੇ ਡੇਢ ਚਮਚ। ਹਾਂਜੀ ਦੋਸਤੋ, ਹੁਣ ਆਪਾਂ ਨੂਣ ਮਿਰਚ ਐਡ ਕਰਾਂਗੇ। ਪਾਣੀ ਪਾ ਕੇ ਨਾ ਆਪਾਂ ਫੇਰ ਪਕਾਵਾਂਗੇ। ਪਾਣੀ ਵੀ ਐਡ ਕਰਾਂਗੇ। ਇੱਕ ਕੌਲੀ ਆਪਾਂ ਨੇ ਪਾਣੀ ਦੀ ਪਾ ਦਿੱਤੀ ਆ ਤੇ ਹੁਣ ਇਹ ਚੰਗੀ ਤਰ੍ਹਾਂ ਨਾਲ ਜਿਹੜੇ ਆਲੂ ਨੇ ਪੱਕ ਜਾਣਗੇ, ਬਣ ਜਾਣਗੇ। ਹਾਂਜੀ ਦੋਸਤੋ, ਹੁਣ ਆਪਾਂ ਸੇਕ ਲੱਗਣ ਦਵਾਂਗੇ ਜਿੰਨਾ ਚਿਰ ਆਲੂ ਨੇ ਜਿਹੜੇ ਨਹੀਂ ਬਣਦੇ। ਤੋ ਦੇਖ ਸਕਦੇ ਹੋ ਤੁਸੀਂ, ਪਾਣੀ ਸਾਰਾ ਸੁੱਕ ਗਿਆ ਤੇ ਆਲੂ ਨੇ ਜਿਹੜੇ ਬਣ ਕੇ ਤਿਆਰ ਹੋ ਗਏ ਨੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਘੋਲ ਤਿਆਰ ਕਰਿਆ ਹੈ ਜਿਹੜਾ ਉਹ ਪਾਵਾਂਗੇ। ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਰਿੱਝਣ ਦਵਾਂਗੇ। ਜਦੋਂ ਇਹਨੂੰ ਚੰਗੀ ਤਰ੍ਹਾਂ ਉਬਾਲੀਆਂ ਆ ਜਾਣਗੀਆਂ ਨਾ, ਤਾਂ ਇਹਦੇ ਵਿੱਚ ਆ ਜਿਹੜਾ ਚੰਗੀ ਤਰ੍ਹਾਂ ਜਿਹੜਾ ਇਹ ਘੋਲ ਪਾਇਆ ਆਪਾਂ ਨੇ ਰਲ ਜੂਗਾ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਨੇ ਨਾ ਮੇਥੀ ਧੁੱਪੇ ਰੱਖ ਦਿੱਤੀ ਸੀਗੀ ਵੀ ਕਿਉਂਕਿ ਕੜੀ ਦੇ ਵਿੱਚ ਪਾਉਣ ਤੋਂ ਪਹਿਲਾਂ ਆਪਾਂ ਨੇ ਧੁੱਪ ਲਗਾ ਲਈ ਆ ਤੇ ਹਨਾ ਪਏ ਪਏ ਨੂੰ ਸਿੱਲ ਹੋ ਜਾਂਦੀ ਹੈਗੀ। ਤੇ ਨਾ ਫਿਰ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਭੋਰ ਕੇ ਵਿੱਚ ਪਾ ਦੇਵਾਂਗੇ, ਦੇਖ ਸਕਦੇ ਹੋ ਤੁਸੀਂ।
ਹਾਂਜੀ ਦੋਸਤੋ, ਹੁਣ ਆਪਾਂ ਨਾ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਇਹਨੂੰ ਭੋਰ ਦਾਂਗੇ। ਜਿਹੜੇ ਡੱਕੇ ਹੋਣਗੇ ਉਹ ਆਪਾਂ ਵਿੱਚੋਂ ਕੱਢ ਦਵਾਂਗੇ। ਮੇਥੀ ਦਾ ਆਪਾਂ ਇੱਕ ਚਮਚ ਆ ਜਿਹੜਾ ਬਾਅਦ ਵਿੱਚ ਪਾਵਾਂਗੇ, ਵੀ ਜਿਹੜੀ ਵਾਸ਼ਨਾ ਉਹ ਬਹੁਤ ਵਧੀਆ ਆਉਂਦੀ ਹੁੰਦੀ ਆ ਮੇਥੀ ਦੀ ਕੜੀ ਦੇ ਵਿੱਚ ਪਾਈ ਹੋਈ। ਤੇ ਬਾਅਦ ਵਿੱਚ ਆਪਾਂ ਕਾਲੀ ਮਿਰਚ ਆ ਜਿਹੜੀ ਉਹ ਵੀ ਉੱਪਰ ਐਡ ਕਰਾਂਗੇ। ਦੋਸਤੋ, ਦੇਖ ਸਕਦੇ ਹੋ ਤੁਸੀਂ ਕੜੀ ਨੂੰ ਉਬਾਲੀ ਆਉਣੀ ਸ਼ੁਰੂ ਹੋ ਗਈ ਆ ਤੇ ਦੇਖ ਸਕਦੇ ਹੋ ਤੁਸੀਂ ਗਾੜ੍ਹੀ ਹੋ ਗਈ ਆ ਕੜੀ। ਠੀਕ ਹੈ ਜੀ, ਬਸ ਹੁਣ ਆਪਾਂ ਇਹਨੂੰ ਸੇਕ ਲੱਗਣ ਦਵਾਂਗੇ ਤੇ ਕੜੀ ਹੈ ਜਿਹੜੀ ਬਣ ਕੇ ਤਿਆਰ ਹੋ ਜੂਗੀ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕੜੀ ਆਪਣੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕਾਲੀਆਂ ਮਿਰਚਾਂ ਐਡ ਕਰਾਂਗੇ। ਹਾਂਜੀ ਦੋਸਤੋ, ਹੁਣ ਆਪਾਂ ਮੇਥੀ ਵੀ ਐਡ ਕਰਾਂਗੇ। ਇਹ ਆਪਾਂ ਬਾਅਦ ਵਿੱਚ ਤਾਂ ਪਾਉਂਦੇ ਆਂਗੇ, ਬਹੁਤ ਵਧੀਆ ਵਾਸ਼ਨਾ ਆਉਂਦੀ ਹੈ ਇਹਦੇ ਨਾਲ ਜਦੋਂ ਬਾਅਦ ਵਿੱਚ ਪਾਉਂਦੇ ਆ, ਤੇ ਟੇਸਟ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ ਇਹਦੇ ਨਾਲ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਜੇ ਤੁਸੀਂ ਇਸ ਤਰ੍ਹਾਂ ਹੀ ਬਣਾਉਂਦੇ ਹੋ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਵੀਡੀਓ ਵਧੀਆ ਲੱਗੇ ਤੁਹਾਨੂੰ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਨੇ ਇਹਨੂੰ ਇਸ ਢੱਕ ਦਾਂਗੇ ਤੇ ਵਾਸ਼ਨਾ ਜਿਹੜੀ ਇਹਦੇ ਵਿੱਚ ਰਹੂਗੀ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।